ਜੀ, ਕੀ ਨਾਮ ਹੈ ਤੇ ਕੀ ਪੋਸਟ?
ਅ, ਮੈਂ ਊਸ਼ਾ ਰਾਣੀ, ਸੀਡੀਪੀਓ ਬਠਿੰਡਾ।
ਹੈ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰੋਗਰਾਮ?
ਅ, ਇਹ ਪੋਸ਼ਣ ਮਾਹ ਦੋ ਹਜ਼ਾਰ ਚੌਵੀ ਮਨਾਇਆ ਜਾ ਰਿਹਾ। ਇਹ ਹਰ ਸਾਲ ਅਸੀਂ ਮਨਾਉਂਦੇ ਹਾਂ ਤੇ ਅਪ੍ਰੈਲ ਦੇ ਵਿੱਚ ਅਸੀਂ ਪੋਸ਼ਣ ਪੰਦਰਵਾੜਾ ਮਨਾਉਂਦੇ ਹਾਂ। ਇਹਦੇ ਅਧੀਨ ਅਸੀਂ ਜੋ ਬੱਚੇ ਅਨੀਮਿਕ ਹੁੰਦੇ ਨੇ, ਅ, ਜਿਨ੍ਹਾਂ 'ਚ ਖੂਨ ਦੀ ਕਮੀ ਹੁੰਦੀ ਹੈ ਜਾਂ ਹੋਰ ਸਰੀਰਕ ਪੱਖੋਂ ਕਮਜ਼ੋਰ ਹੁੰਦੇ ਹੈਗੇ, ਉਹਨਾਂ ਦੇ ਲਈ ਮਾਵਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਪੌਸ਼ਟਿਕ ਰੈਸਪੀ, ਜਿਹੜੀ ਘਰੇ ਆਪਾਂ ਚੀਜ਼ਾਂ ਬਣਾ ਸਕਦੇ ਹਾਂ ਜਿਹਦੇ ਨਾਲ ਬੱਚਿਆਂ ਦੀ ਸਿਹਤ ਵਧੀਆ ਹੋਵੇ, ਉਹਦੇ ਬਾਰੇ ਜਾਣਕਾਰੀ ਮਾਵਾਂ ਨੂੰ ਦਿੱਤੀ ਜਾਂਦੀ ਹੈ। ਪੌਸ਼ਟਿਕ ਰੈਸਪੀ ਸਿਖਾਈਆਂ ਜਾਂਦੀਆਂ ਤੇ ਹੋਰ ਵਾਤਾਵਰਨ ਦੇ ਸਾਫ਼ ਸਫਾਈ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਆਂਗਣਵਾੜੀ ਵਰਕਰਾਂ ਨੂੰ।
ਆਂਗਣਵਾੜੀ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ?
ਆਂਗਣਵਾੜੀ ਸੈਂਟਰਾਂ ਦੇ ਵਿੱਚ ਪੋਸ਼ਣ ਅਭਿਆਨ ਦੇ ਤਹਿਤ ਅ, ਅ- ਆਂਗਨ ਬ- ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਤੇ ਜਿਹੜਾ ਡਿਪਾਰਟਮੈਂਟ ਵੱਲੋਂ ਪੋਸ਼ਣ ਦੇ ਲਈ ਖਾਣਾ ਵਗੈਰਾ ਬੱਚਿਆਂ ਲਈ ਆ ਰਿਹਾ, ਉਹ ਵੀ ਵੰਡਿਆ ਜਾਂਦਾ ਹੈ ਤੇ ਉਹ ਤਾਂ ਰੂਟੀਨ ਦੇ ਵਿੱਚ ਹੀ ਵੰਡਿਆ ਜਾਂਦਾ। ਤੇ ਇਹਦੇ ਵਿੱਚ ਇਸ ਮਹੀਨੇ ਵਿੱਚ ਸਪੈਸ਼ਲ ਜਾਣਕਾਰੀ ਦਿੱਤੀ ਜਾਂਦੀ ਵੀ ਕਿਸ ਤਰ੍ਹਾਂ ਤੁਸੀਂ ਕਿਚਨ ਗਾਰਡਨ ਲਗਾ ਸਕਦੇ ਹੋ, ਕਿਚਨ ਗਾਰਡਨ ਦੇ ਵਿੱਚ ਆਪਣੇ ਘਰ ਦੇ ਜੋਗੀਆਂ ਪੌਸ਼ਟਿਕ ਸਬਜ਼ੀਆਂ ਅ, ਉਗਾ ਸਕਦੇ ਹੋ ਤੇ ਸਾਫ਼ ਸਫਾਈ ਬਾਰੇ ਧਿਆਨ ਦਿੱਤਾ ਜਾਂਦਾ ਹੈ। ਤੇ ਅ, ਬੱਚ ਇੱਕ ਮਾਂ ਅ, ਇੱਕ ਅ, ਪੌਦਾ ਮਾਂ ਦੇ ਨਾਮ, ਉਹਦੇ ਅਧੀਨ ਪੌਦੇ ਲਗਾਏ ਜਾਂਦੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਤੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਸਾਫ਼ ਸਫਾਈ।
ਮਾਵਾਂ ਨੂੰ ਜਾਣਕਾਰੀ ਤਾਂ ਦਿੱਤੀ ਜਾ ਰਹੀ ਹੈ, ਪਰ ਕੁਝ ਸ਼ਿਕਾਇਤਾਂ ਆਈਆਂ ਹੋਈਆਂ ਕਿ ਜਿਹੜਾ ਇੱਥੇ ਰਾਸ਼ਨ ਆ ਰਿਹਾ ਹੈਗਾ, ਉਹ ਬਹੁਤ ਹੀ ਮਾੜਾ ਆ ਰਿਹਾ ਸੀ।
ਉਹ ਹਰ ਜਗ੍ਹਾ ਤੇ ਇੰਨਾ ਨਹੀਂ, ਥੋੜ੍ਹੀ ਬਹੁਤ ਕੰਪਲੇਂਟ ਤਾਂ ਹੈਗੀ ਆ, ਉਹ ਵਾਪਸ ਕਰ ਦਿੱਤਾ ਜਾਂਦਾ ਮਾਰਕਫੈਡ ਵੱਲੋਂ ਤੇ ਉਹ ਸਾਨੂੰ ਉਸੇ ਟਾਈਮ ਜਦੋਂ ਕੰਪਲੇਂਟ ਆਉਂਦੀ ਹੈ, ਅਸੀਂ ਉਸੇ ਟਾਈਮ ਉਹਨਾਂ ਨੂੰ ਚੇਂਜ ਕਰਵਾ ਕੇ ਦੇ ਦਿੰਦੇ ਹਾਂ।
ਜੀ, ਕੀ ਨਾਮ ਹੈ ਤੇ ਕੀ ਪੋਸਟ?
ਅ, ਮੈਂ ਊਸ਼ਾ ਰਾਣੀ, ਸੀਡੀਪੀਓ ਬਠਿੰਡਾ।
ਹੈ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰੋਗਰਾਮ?
ਅ, ਇਹ ਪੋਸ਼ਣ ਮਾਹ ਦੋ ਹਜ਼ਾਰ ਚੌਵੀ ਮਨਾਇਆ ਜਾ ਰਿਹਾ। ਇਹ ਹਰ ਸਾਲ ਅਸੀਂ ਮਨਾਉਂਦੇ ਹਾਂ ਤੇ ਅਪ੍ਰੈਲ ਦੇ ਵਿੱਚ ਅਸੀਂ ਪੋਸ਼ਣ ਪੰਦਰਵਾੜਾ ਮਨਾਉਂਦੇ ਹਾਂ। ਇਹਦੇ ਅਧੀਨ ਅਸੀਂ ਜੋ ਬੱਚੇ ਅਨੀਮਿਕ ਹੁੰਦੇ ਨੇ, ਅ, ਜਿਨ੍ਹਾਂ 'ਚ ਖੂਨ ਦੀ ਕਮੀ ਹੁੰਦੀ ਹੈ ਜਾਂ ਹੋਰ ਸਰੀਰਕ ਪੱਖੋਂ ਕਮਜ਼ੋਰ ਹੁੰਦੇ ਹੈਗੇ, ਉਹਨਾਂ ਦੇ ਲਈ ਮਾਵਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਉਹ ਆਪਣੇ ਬੱਚਿਆਂ ਦਾ ਧਿਆਨ ਰੱਖਣ ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਪੌਸ਼ਟਿਕ ਰੈਸਪੀ, ਜਿਹੜੀ ਘਰੇ ਆਪਾਂ ਚੀਜ਼ਾਂ ਬਣਾ ਸਕਦੇ ਹਾਂ ਜਿਹਦੇ ਨਾਲ ਬੱਚਿਆਂ ਦੀ ਸਿਹਤ ਵਧੀਆ ਹੋਵੇ, ਉਹਦੇ ਬਾਰੇ ਜਾਣਕਾਰੀ ਮਾਵਾਂ ਨੂੰ ਦਿੱਤੀ ਜਾਂਦੀ ਹੈ। ਪੌਸ਼ਟਿਕ ਰੈਸਪੀ ਸਿਖਾਈਆਂ ਜਾਂਦੀਆਂ ਤੇ ਹੋਰ ਵਾਤਾਵਰਨ ਦੇ ਸਾਫ਼ ਸਫਾਈ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਆਂਗਣਵਾੜੀ ਵਰਕਰਾਂ ਨੂੰ।
ਆਂਗਣਵਾੜੀ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ?
ਆਂਗਣਵਾੜੀ ਸੈਂਟਰਾਂ ਦੇ ਵਿੱਚ ਪੋਸ਼ਣ ਅਭਿਆਨ ਦੇ ਤਹਿਤ ਅ, ਅ- ਆਂਗਨ ਬ- ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਤੇ ਜਿਹੜਾ ਡਿਪਾਰਟਮੈਂਟ ਵੱਲੋਂ ਪੋਸ਼ਣ ਦੇ ਲਈ ਖਾਣਾ ਵਗੈਰਾ ਬੱਚਿਆਂ ਲਈ ਆ ਰਿਹਾ, ਉਹ ਵੀ ਵੰਡਿਆ ਜਾਂਦਾ ਹੈ ਤੇ ਉਹ ਤਾਂ ਰੂਟੀਨ ਦੇ ਵਿੱਚ ਹੀ ਵੰਡਿਆ ਜਾਂਦਾ। ਤੇ ਇਹਦੇ ਵਿੱਚ ਇਸ ਮਹੀਨੇ ਵਿੱਚ ਸਪੈਸ਼ਲ ਜਾਣਕਾਰੀ ਦਿੱਤੀ ਜਾਂਦੀ ਵੀ ਕਿਸ ਤਰ੍ਹਾਂ ਤੁਸੀਂ ਕਿਚਨ ਗਾਰਡਨ ਲਗਾ ਸਕਦੇ ਹੋ, ਕਿਚਨ ਗਾਰਡਨ ਦੇ ਵਿੱਚ ਆਪਣੇ ਘਰ ਦੇ ਜੋਗੀਆਂ ਪੌਸ਼ਟਿਕ ਸਬਜ਼ੀਆਂ ਅ, ਉਗਾ ਸਕਦੇ ਹੋ ਤੇ ਸਾਫ਼ ਸਫਾਈ ਬਾਰੇ ਧਿਆਨ ਦਿੱਤਾ ਜਾਂਦਾ ਹੈ। ਤੇ ਅ, ਬੱਚ ਇੱਕ ਮਾਂ ਅ, ਇੱਕ ਅ, ਪੌਦਾ ਮਾਂ ਦੇ ਨਾਮ, ਉਹਦੇ ਅਧੀਨ ਪੌਦੇ ਲਗਾਏ ਜਾਂਦੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਤੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਸਾਫ਼ ਸਫਾਈ।
ਮਾਵਾਂ ਨੂੰ ਜਾਣਕਾਰੀ ਤਾਂ ਦਿੱਤੀ ਜਾ ਰਹੀ ਹੈ, ਪਰ ਕੁਝ ਸ਼ਿਕਾਇਤਾਂ ਆਈਆਂ ਹੋਈਆਂ ਕਿ ਜਿਹੜਾ ਇੱਥੇ ਰਾਸ਼ਨ ਆ ਰਿਹਾ ਹੈਗਾ, ਉਹ ਬਹੁਤ ਹੀ ਮਾੜਾ ਆ ਰਿਹਾ ਸੀ।
ਉਹ ਹਰ ਜਗ੍ਹਾ ਤੇ ਇੰਨਾ ਨਹੀਂ, ਥੋੜ੍ਹੀ ਬਹੁਤ ਕੰਪਲੇਂਟ ਤਾਂ ਹੈਗੀ ਆ, ਉਹ ਵਾਪਸ ਕਰ ਦਿੱਤਾ ਜਾਂਦਾ ਮਾਰਕਫੈਡ ਵੱਲੋਂ ਤੇ ਉਹ ਸਾਨੂੰ ਉਸੇ ਟਾਈਮ ਜਦੋਂ ਕੰਪਲੇਂਟ ਆਉਂਦੀ ਹੈ, ਅਸੀਂ ਉਸੇ ਟਾਈਮ ਉਹਨਾਂ ਨੂੰ ਚੇਂਜ ਕਰਵਾ ਕੇ ਦੇ ਦਿੰਦੇ ਹਾਂ।